ਬਹੁਤ ਬੜਾ ਖੁਸ਼ੀ ਦਾ ਦਿਨ ਆ ਸਾਡੇ ਬਹੁਤ ਸਤਿਕਾਰਯੋਗ ਸਾਡੇ ਅਵਤਾਰ ਭੁੱਟੋ ਜੀ ਕੋਚ ਸਾਹਿਬ ਜਿਹੜੇ ਕਿ ਕਾਫੀ ਸਾਲਾਂ ਤੋਂ ਹਿਸ਼ਾਰਪੁਰ ਦੇ ਵਿੱਚ ਜਿੰਮ ਵੀ ਚਲਾ ਰਹੇ ਆ ਤੋਂ ਇਹਨਾਂ ਵੱਲੋਂ ਪਹਿਲਾ ਵੀ ਵਰਲਡ ਦਾ ਜਿਹੜਾ ਖਿਤਾਬ ਉਹ ਬੋਡੀ ਬਿਲਡਿੰਗ ਦਾ ਜਿੱਤਿਆ ਗਿਆ ਹੁਣ ਵੀ ਇਹ ਯੂਨਾਈਟਿਡ ਵਰਲਡ ਸਪੋਰਟਸ ਐਂਡ ਫਿਟਨੈਸ ਫੈਡਰੇਸ਼ਨ ਵੱਲੋਂ ਜਿਹੜੀ ਥਾਈਲੈਂਡ ਵਿਖੇ ਬੋਡੀ ਬਿਲਡਿੰਗ ਦੀ ਚੈਂਪੀਅਨਸ਼ਿਪ ਜਿਹੜੀ ਆ ਏਸ਼ੀਆ ਲੈਵਲ ਦੀ ਕਰਵਾਈ ਗਈ ਆ ਉਹਦੇ ਵਿੱਚ ਵਰਲਡ ਜੋ ਕੰਪੀਟੀਸ਼ਨ ਵਰਲਡ ਲੈਵਲ ਤੇ ਕਰਾਇਆ ਗਿਆ ਉਹਦੇ ਵਿੱਚ 골ਡ ਮੈਡਲ ਜਿੱਤ ਕੇ ਜਿਹੜਾ ਅੱਜ ਇਹ ਹੁਸ਼ਿਆਰਪੁਰ ਦੇ ਵਿੱਚ ਪਹੁੰਚੇ ਆ ਸੋ ਬੜੀ ਮਾਣ ਦੀ ਗੱਲ ਆ ਹੁਸ਼ਿਆਰਪੁਰ ਪੰਜਾਬ ਔਰ ਪੂਰੇ ਦੇਸ਼ ਦਾ ਜਿਹੜਾ ਇਹਨਾਂ ਨੇ ਨਾਮ ਜਿਹੜਾ థਾਈਲੈਂਡ ਦੇ ਵਿੱਚ ਜਾ ਕੇ ਰੋਸ਼ਨ ਕੀਤਾ ਸੋ ਬਹੁਤ ਵੱਡੀ ਗੱਲ ਆ ਸੋ ਸਾਡੇ ਯੂਥ ਨੂੰ ਅੱਜ ਇਹਨਾਂ ਦੇ ਕੋਲੋਂ ਪ੍ਰੇਰਣਾ ਲੈਣ ਦੀ ਲੋੜ ਆ ਕਿਉਂਕਿ ਜਿਹੜਾ ਯੂਥ ਅੱਜ ਸਮਾਜ ਦੀ ਮੇਨ ਜਿਹੜੀ ਆ ਲੀ ਆ ਉੱਥੋਂ ਭਟ ਗਿਆ ਪਿਆ ਨਸ਼ੇ ਦੇ ਕਾਰਨ ਜਾਂ ਹੋਰ ਜਿਹੜੀਆਂ ਮਾੜੀਆਂ ਚੀਜ਼ਾਂ ਉਹਦੇ ਕਾਰਨ ਸੋ ਇਦਾਂ ਦੇ ਸਾਡੇ ਵੱਡੇ ਭਰਾ ਹੈਗੇ ਇਹਨਾਂ ਕੋਲ ਸਿਹਤ ਲੈਣੀ ਚਾਹੀਦੀ ਆ ਸਿਹਤ ਲੈ ਕੇ ਇਦਾਂ ਦਾ ਵਧੀਆ ਕੰਮ ਕਰਕੇ ਆਪਣੇ ਪਰਿਵਾਰ ਦਾ ਆਪਣੇ ਸਮਾਜ ਦਾ ਆਪਣੇ ਜ਼िले ਦਾ ਇਲਾਕੇ ਦਾ ਨਾਮ ਰੋਸ਼ਨ ਕਰਕੇ ਜਿਹੜਾ ਉਹ ਆਪਣਾ ਜਿਹੜਾ ਵਧੀਆ ਨਾਮ ਕਰਨਾ ਚਾਹੀਦਾ। ਸੋ ਹਾਂਜੀ ਭਾਜੀ ਪੂਰਾ ਸਮਾਜ ਨੂੰਉਂਦੇ ਆ। ਫੈਰ ਜਿੱਦਾ ਖਾਲਸਾ ਵਰਜੀ ਦੀ ਫਤਿਹ। ਅੱਜ ਸਾਡੇ ਜਿਹੜੇ ਹਿਆਰਪੁਰ ਦੀ ਇਹ ਬਹੁਤ ਮਾਣ ਵਾਲੀ ਗੱਲ ਹੈ ਕਿ ਸਾਡੇ ਜਿਹੜੇ ਹਿਆਰਪੁਰ ਦੇ ਭਾਈ ਸਾਹਿਬ ਜਿਹਨੇ ਹੈਗੇ ਨੇ ਹਵਾਰ ਪੋਜੀ ਜਿਹੜੇ ਹੈਗੇ ਆ ਉਹ ਵਰਲਡ ਚੈਂਪੀਅਨ ਵੀ ਬਣੇ ਆ ਔਰ ਇਸਕੇ ਐਗਜ਼ੈਂਪਲ ਵੀ ਇਹ ਬਹੁਤ ਬੜੀ ਵੱਡੀ ਗੱਲ ਹੈ ਵੀ ਦੋ ਇਵੈਂਟਸ ਇਕੱਠੇ ਕਰਕੇ ਦੋਨਾਂ ਵਿੱਚੋਂ ਹੀ ਜਿਹੜਾ ਹੈਗਾ 골 ਮੈਡਲ ਲੈ ਕੇ ਆਣਾ। ਇਹ ਬੜੀ ਬੜੀ ਮਹਾਨ ਵਾਲੀ ਗੱਲ ਹੈ ਔਰ ਨਾਲ ਇਹਦੇ ਨਾਲ-ਨਾਲ ਅਸੀਂ ਨੌਜਵਾਨ ਜਿਹੜੇ ਹੈਗੇ ਆ ਉਹਨਾਂ ਨੂੰ ਵੀ ਇਹ ਪਾਸੇ ਜੀ ਕਹਿੰਦੇ ਆ ਕਿ ਸਾਰੇ ਨਸ਼ੇ ਪਤੇ ਤਿਆਗ ਕੇ ਤੁਸੀਂ ਤੇ ਇਸ ਤਰ੍ਹਾਂ ਦੇ ਭਾਈ ਸਾਹਿਬ ਜਿਹੜੇ ਹੈਗੇ ਨੇ ਕੋਚ ਵੀ ਆ ਔਰ ਇਹਨਾਂ ਕੋਲੋਂ ਟ੍ਰੇਨਿੰਗ ਲੈ ਕੇ ਜਿਹੜਾ ਹੈਗਾ ਨਸ਼ੇ ਪਤੇ ਤਿਆਗ ਕੇ ਔਰ ਤੁਸੀਂ ਕਿਉਂ ਨਹੀਂ ਚੈਂਪੀਅਨ ਬਣ ਸਕਦੇ ਜੇ 53 ਸਾਲ ਦੀ ਉਮਰ ਦੇ ਵਿੱਚ ਆ ਕੇ ਨੇ ਉਹ ਵਰਲਡ ਚੈਂਪੀਅਨ ਬਣੇ ਆ ਤੇ ਤੁਸੀਂ ਵੀ ਇਹਨਾਂ ਤੋਂ ਪ੍ਰੇਰਣਾ ਲਾਓ ਔਰ ਸਾਡੇ ਲਈ ਮੈਂ ਤਾਂ ਖਾਸ ਕਰਕੇ ਇਹ ਗੱਲ ਕਹਿਣਾ ਹੈਗਾ ਨੌਜਵਾਨੀ ਜਿੰਨੀ ਵੀ ਹੈਗੀ ਆ ਵੀ ਨੌਜਵਾਨਾਂ ਨੂੰ ਵੀ ਨਸ਼ਿਆਂ ਤੋਂ ਦੂਰ ਤਾਂ ਰਹਿਣਾ ਰਹਿਣਾ ਹੈਗਾ ਨਾਲ ਤੁਸੀਂ ਆਗਿਆਕਾਰੀ ਬਣਨਾ ਜੋ ਇਸ ਟਾਈਮ ਮੂਵਮੈਂਟਸ ਹੋ ਰਹੀਆਂ ਹੈਗੀਆਂ ਕ੍ਰਾਈਮਨਲ ਜਿਹੜੀਆਂ ਐਕਟੀਵਿਟੀਜ਼ ਵਿੱਚ ਜਿਹੜੇ ਬੱਚੇ ਆਸਮੁਲਤ ਕਰ ਰਹੇ ਉਹਨਾਂ ਨੂੰ ਥੋੜਾ ਦੂਰ ਰਹਿਣ ਦੀ ਲੋੜ ਹੈ ਔਰ ਇਹ ਜਿਹੇ ਪਾਈ ਸਾਹਿਬ ਜਿਹੜੇ ਆ ਮੈਂ ਇਹਨਾਂ ਨੂੰ ਕਹਾਂਗਾ ਕਿ ਤੁਸੀਂ ਪੂਰੇ ਮਤਲਬ ਹੁਸ਼ਿਆਰਪੁਰ ਨੂੰ ਛੱਡੋ ਤੁਸੀਂ ਪੂਰੇ ਪੰਜਾਬ ਲੈਵਲ ਤੇ ਜਿਹੜਾ ਹੈਗਾ ਹੈ ਆਪਣੀ ਜਿਹੜੀ ਹੈਗੀ ਮੂਵਮੈਂਟ ਚਲਾਓ। ਬਾਈ ਜੀ ਤੁਸੀਂ ਕਿੱਥੋਂ ਜਿਹੜੇ ਮੈਡਲ ਜਿੱਤ ਕੇ ਆਏ ਕਿ ਪਾਜੀ ਮੈਂ THAILAND ਗਿਆ ਸੀ THAILAND ਵਾਲ ਬਾਲ ਚੈਂਪੀਅਨ ਹੋ ਸੀ ਨਾਲ এਸ਼ੀਆ ਹੋ ਗਿਆ ਸੀ ਏਸ਼ੀਆ ਚੋਪੇ ਮੇਂ ਗੋਲਡ ਮਿਲ ਲਾਇਆ ਤੇ ਵਰਲਡ ਚੋਪੇ ਮੇਂ ਗੋਲਡ ਮਿਲ ਲਾਇਆ ਤੇ ਸਰਕਾਰ ਵੱਲੋਂ ਤੁਹਾਨੂੰ ਕੋਈ ਸਰਕਾਰ ਵੱਲੋਂ ਕੋਈ ਕੁਛ ਨਹੀਂ ਹਲੇ ਰਾਤੀਆਂ ਹੈ ਭਾਈ 7 ਵਜੇ 50 ਇਹ ਕਦੋਂ ਸੀਗੀ ਤੁਹਾਡੀ ਇਹ 28 29 ਦਾ ਸੀਗਾ 28 ਨੂੰ ਏਸ਼ੀਆ ਦਾ ਸੀ 29 ਨੂੰ ਵਰਲਡ ਦਾ ਸੀ ਤੇ ਕੀ ਕਹੋਗੇ ਜੰਗ ਨੂੰ ਜਿਹਦੇ ਹੈਗੀ ਅੱਜ ਕੱਲ ਜਿਹੜਾ ਨਸ਼ਾ ਇਹ ਕਵਾਂਗੇ ਜੀ ਵੀ ਤੁਸੀਂ ਨਸ਼ਾ ਛੱਡ ਕੇ ਜੇਮਲ ਤੇ ਧਿਆਨ ਦਿਓ ਖੇਡਾਂ ਤੇ ਧਿਆਨ ਦਿਓ ਜੇਮ ਟਿਮ ਜਿਮ ਵੈਂਡ ਕਰੋ ਗਰਾਊਂਡ ਜਾਓ ਕੋਈ ਵੀ ਆ ਕੋਈ ਵੀ ਗੇਮ ਕਰੋ ਕਰੋ ਜਿੰਦੂ ਕੋਈ ਹੈਲਥ ਵਾਲਾ ਪਰ ਧਿਆਨ ਦੇ ਹੁਸ਼ਿਆਰਪੁਰ ਦੇ ਬੱਚਿਆਂ ਨੂੰ ਕੀ ਕਹੋਗੇ ਜਿਹੜੇ ਬੱਚੇ ਮੈਂ 50+ 53 ਸਾਲ 'ਚ ਮੈਂ ਜਿੱਤ ਕੇ ਆਇਆ ਤਾਂ ਬੱਚਿਆਂ ਨੂੰ ਵੀ ਚਾਹੀਦਾ ਵੀ ਜੇ ਮੈਂ 53 ਸਾਲ 'ਚ ਇੰਨਾ ਕੁਝ ਕਰਕੇ ਜਾ ਸਕਦਾ ਤਾਂ ਤੁਸੀਂ ਕਿਉਂ ਨਹੀਂ ਕਰ ਸਕਦੇ 18 19 20 ਸਾਲ 25 ਸਾਲ ਦੇ ਕਿਉਂ ਨਹੀਂ ਗੇਮ ਕਰ ਸਕਦੇ ਕਦੋਂ ਤੁਹਾਨੂੰ ਜਿਹੇ ਮੋਟੀਵੇ ਗੇਮ ਦੀ ਮੈਨੂੰ ਸ਼ੂਟਰ ਦਾ ਸ਼ੌਕ ਹੈ ਸਰ ਮੈਨੂੰ ਆਪਣੇ 18 20 ਸਾਲ ਤੋਂ 18 ਸਾਲਾਂ ਜਦੋਂ ਮੈਂ ਇੱਕ ਸ਼ੂਟਰ ਗੇਮ ਕਰਦਾ